ਵੀ ਸਾਡੀ ਵਾਰਡਬੰਦੀ ਜਿਹੜੀ ਬਣੀ ਆ, ਪਹਿਲਾਂ ਜਿਹੜੀ ਵਾਰਡਬੰਦੀ ਬਣੀ ਸੀਗੀ ਅਕਾਲੀ ਸਰਕਾਰ ਵੇਲੇ ਬਣੀ ਸੀਗੀ, ਮੇਰੇ ਖਿਆਲ ਦੋ ਹਜ਼ਾਰ ਬਾਰਾਂ ਦੇ ਵਿੱਚ। ਅਸੀਂ ਜਦੋਂ ਇਲੈਕਸ਼ਨ ਲੜੀ ਸੀਗੀ ਵਾਰਡ ਨੰਬਰ ਨੌ ਤੋਂ, ਉਸ ਵੇਲੇ ਦੇਖੋ ਮੇਰਾ ਚੋਣ ਨਿਸ਼ਾਨ ਸੀਗਾ ਕੱਪ ਦੇ ਪਲੇਟ, ਨਾਮ ਮੇਰਾ ਗੁਰਜਿੰਦਰ ਸਿੰਘ ਆ, ਨੌ ਨੰਬਰ ਵਾਰਡ 'ਚ ਸੀਗਾ ਜੀ ਮੈਂ। ਉਸ ਤੋਂ ਬਾਅਦ ਵਾਰਡਬੰਦੀ ਬਣ ਗਈ, ਚਾਰ ਨੰਬਰ ਤੇ ਸਾਨੂੰ ਪਾਤਾ। ਹੁਣ ਜਿਹੜੀ ਵਾਰਡਬੰਦੀ ਬਣੀ ਆ, ਉਹ ਬਣ ਗਈ ਛੇ। ਛੇ ਵਨ ਜਿਹੜੀ ਵਾਰਡ 'ਚ ਬਣਿਆ, ਉਹਦੇ ਵਿੱਚ ਪ੍ਰੋਪਰ ਮੇਰੇ ਪਰਿਵਾਰ ਦੀਆਂ ਵੋਟਾਂ ਨਹੀਂ ਹੈਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਕੀ ਸਾਜੀ ਨਮਾਜੀ ਗੁਰੂ ਸਾਧ ਸੰਗਤ ਜੀ, ਸਾਰੀ ਸੰਗਤ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਸਾਰੇ ਵੀਰਾਂ ਦਾ ਜਿਹੜੇ ਵੀਰ ਸਾਡੇ ਪਿੰਡ ਦੇ ਇਲੈਕਸ਼ਨ ਲੜ ਰਹੇ ਨੇ। ਸਾਡੇ ਪਿੰਡ ਇਲੈਕਸ਼ਨ ਉਹ ਸਾਰੇ ਪਿੰਡਾਂ 'ਚ ਹੋ ਰਹੀ ਆ, ਸਾਰੇ ਪੰਜਾਬ 'ਚ ਹੋ ਰਹੀ ਆ। ਸਤਿਗੁਰੂ ਜੀ ਅੱਗੇ ਬੇਨਤੀ ਕਰਦੇ ਹਾਂ ਵੀ ਇਲੈਕਸ਼ਨ ਨੂੰ ਸੁੱਖ ਸ਼ਾਂਤੀ ਨਾਲ ਪਰੇ ਚੜ੍ਹ ਜਾਵੇ, ਮਾਰਦਾਤ ਤੋਂ ਅਸੀਂ ਬਚ ਜਾਈਏ, ਜਿਹੜੇ ਹੱਦੇ ਦੰਗੇ ਹੋ ਰਹੇ ਨੇ ਇਹਨਾਂ ਤੋਂ ਅਸੀਂ ਬਚ ਜਾਈਏ। ਸਾਡੇ ਆਪਦੇ ਮਨ ਦੀ ਖਵਾਹਿਸ਼ ਸੀ ਵੀ ਅਸੀਂ ਕੋਈ ਵਿਚਾਰ ਕਰਨੇ ਨੇ। ਵਿਚਾਰ ਬੰਦੀ ਆਪਾਂ ਕਰਨ ਲੱਗੇ ਸੀ ਅੱਜ ਵਾਰਡ ਤੇ।
ਪਹਿਲਾਂ ਭਾਈ ਆਪਣਾ ਨਾਮ ਤੇ ਆਪਣਾ ਪਿੰਡ ਦੱਸ ਦਿਓ ਪਹਿਲਾਂ।
ਹਾਂ, ਮੈਂ ਨਾਮ ਦੱਸਦਾ ਜੀ, ਮੇਰਾ ਨਾਮ ਗੁਰਜਿੰਦਰ ਸਿੰਘ, ਸਰਦਾਰ ਭਗਵੰਤ ਸਿੰਘ ਜੀ ਮੇਰੇ ਪਿਤਾ, ਸਰਦਾਰ ਕੇਹਰ ਸਿੰਘ ਜੀ ਹੌਲਦਾਰ ਮੇਰੇ ਦਾਦਾ ਜੀ। ਸਾਡਾ ਪਿੰਡ ਜੰਡਿਆਲੀ, ਜ਼ਿਲ੍ਹਾ ਲੁਧਿਆਣਾ। ਅਸੀਂ ਦੋ ਵਾਰ ਪੰਚ ਰਹੇ ਹਾਂ, ਦੋ ਹਜ਼ਾਰ ਤਿੰਨ ਦੇ ਵਿੱਚ ਵੀ, ਦੋ ਹਜ਼ਾਰ ਤੇਰਾਂ ਦੇ ਵਿੱਚ ਫਿਰ ਸਾਨੂੰ ਮੌਕਾ ਮਿਲਿਆ, ਸੰਗਤ ਨੇ ਦਿੱਤਾ, ਵਧੀਆ ਸੇਵਾ ਕਰੀ ਆ ਸੰਗਤ ਦੀ। ਕੋਈ ਐਸਾ ਸਾਡੇ ਤੇ ਇਲਜ਼ਾਮ ਨਹੀਂ ਅੱਜ ਤੱਕ ਕੋਈ ਵੀ ਕਹਿ ਦੇਵੇ ਪਿੰਡ ਦੇ ਵਿੱਚ।
ਅੱਜ ਦਾ ਮੇਨ ਮੁੱਦਾ ਕੀ ਹੈ ਜੀ?
ਅੱਜ ਦਾ ਮੇਨ ਮੁੱਦਾ ਇਹ ਹੈਗਾ ਜੀ, ਜਿਹੜੀ ਵਾਰਡਬੰਦੀ ਬਣੀ ਗਈ ਸੀਗੀ ਪਹਿਲਾਂ, ਅਸੀਂ ਜਦੋਂ ਇਲੈਕਸ਼ਨ ਲੜੀ ਆ ਦੋ ਹਜ਼ਾਰ ਤਿੰਨ 'ਚ, ਜਦੋਂ ਕੋਈ ਵਾਰਡ ਨਹੀਂ ਸੀਗੀ, ਖੁੱਲ੍ਹੀ ਸੀਗੀ, ਕੋਈ ਕਿਸੇ ਨੂੰ ਕੋਈ ਦਿੱਕਤ ਨਹੀਂ ਸੀਗੀ। ਦੋ ਹਜ਼ਾਰ ਅੱਠ ਦੇ ਵਿੱਚ ਜਾਂ ਦੋ ਹਜ਼ਾਰ ਬਾਰਾਂ ਦੇ ਵਿੱਚ ਲਗਭਗ ਜਾ ਕੇ ਅਕਾਲੀ ਸਰਕਾਰ ਸੀਗੀ, ਜਦੋਂ ਵਾਰਡਬੰਦੀ ਬਣੀ ਆ, ਪਹਿਲੀ ਵਾਰਡਬੰਦੀ ਜਦੋਂ ਬਣੀ ਆ, ਜਦੋਂ ਸਾਡੀ ਵੋਟ ਸੀਗੀ ਨੌ ਨੰਬਰ ਵਾਰਡ ਦੇ ਵਿੱਚ ਭਾਜੀ, ਨੌ ਨੰਬਰ ਵਾਰਡ 'ਚ ਸਾਡੀ ਵੋਟ ਸੀਗੀ। ਅਸੀਂ ਇਲੈਕਸ਼ਨ ਲੜੀ, ਬੜੀ ਔਖੀ ਇਲੈਕਸ਼ਨ ਲੜੀ, ਜਦ ਵੀ ਉਹਨਾਂ ਨੇ ਘਰ ਕੱਟ ਵੱਢ ਕੇ ਪਾਏ ਸੀਗੇ। ਚਲੋ ਪ੍ਰਮਾਤਮਾ ਨੇ ਕਿਰਪਾ ਕਰੀ, ਅਸੀਂ ਇਲੈਕਸ਼ਨ ਲੜ ਗਏ, ਜਿੱਤ ਗਏ। ਦੋ ਵਾਰੀ ਮੈਂ ਪੰਚ ਬਣਿਆ। ਉਸ ਤੋਂ ਬਾਅਦ ਸਾਡੀ ਲਿਸਟ 'ਚ ਅਸੀਂ ਚਾਰ ਨੰਬਰ ਵਾਰਡ 'ਚ ਆ ਗਏ ਜੀ, ਵਿਚਾਲੇ ਜੇ ਆ ਕੇ। ਹੁਣ ਅਸੀਂ ਆ ਗਏ ਛੇ ਨੰਬਰ 'ਚ। ਛੇ ਨੰਬਰ 'ਚ ਮੈਂ ਇਹ ਪੁੱਛਣਾ ਚਾਹੁੰਦਾ ਵੀ ਜਿਹੜੇ ਬੰਦੇ ਵਾਰਡਬੰਦੀ ਬਣਾਉਂਦੇ ਨੇ, ਉਹ ਕਿਹੜੇ ਪਿੰਡ ਦੇ ਬੰਦੇ ਨੇ? ਉਹਨਾਂ ਦਾ ਆਈਡੀ ਪ੍ਰੂਫ ਬਕਾਇਦਾ ਲੱਗਣਾ ਚਾਹੀਦਾ, ਐਫਟੀਡੇਟ ਲੱਗਣਾ ਚਾਹੀਦਾ, ਐਲ ਓ ਬੀ ਨੂੰ ਪਤਾ ਹੋਣਾ ਚਾਹੀਦਾ ਵੀ ਕਿਹੜੇ ਬੰਦਿਆਂ ਨੇ ਵਾਰਡਬੰਦੀ ਬਣਾ ਕੇ ਕਿਹੜੀ ਵੋਟ ਕੱਟੀ ਗਈ ਆ, ਕਿਹੜੀ ਵੋਟ ਪਾਈ ਗਈ ਆ। ਕਿਉਂਕਿ ਇਹਦੇ ਨਾਲ ਇਹ ਨੁਕਸਾਨ ਹੁੰਦਾ, ਮੰਨ ਲਓ ਮੇਰੀਆਂ ਤੇਈ ਚੌਵੀ ਵੋਟਾਂ ਨੇ, ਮੇਰੀਆਂ ਸੱਤ ਅੱਠ ਵੋਟਾਂ ਮੇਰੀਆਂ ਘੱਟ ਜਾਂਦੀਆਂ ਨੇ, ਮੈਂ ਵੋਟਾਂ ਕਿੱਥੋਂ ਪੂਰੀਆਂ ਕਰੂੰਗਾ? ਔਰ ਇਹਦੇ ਵਿੱਚ ਇਹ ਪੱਖਪਾਤ ਮੈਂ ਦਿਖਾ ਸਕਦਾ ਪਿੰਡ ਦੇ ਵਿੱਚ ਜਾ ਕੇ, ਮੇਰੇ ਵਾਰਡ ਦੇ ਵਿੱਚੋਂ ਨਵਾਂ ਵਾਰਡ ਬਣਾ ਕੇ ਪੰਜ ਸੌ ਦੋ ਵੋਟਾਂ ਪਾਈਆਂ ਨੇ, ਪੰਜ ਸੌ ਦੋ ਵੋਟਾਂ ਦੇ ਵਿੱਚੋਂ ਮੇਰੇ ਵੀਹ ਘਰ ਕੱਟ ਤੇ, ਜਿਹਦੀ ਮੈਨੂੰ ਵੋਟ ਪੈ ਰਹੀ ਆ।
ਜੇ ਅਸੀਂ ਇੱਕਣ ਵਾਰਡਬੰਦੀਆਂ ਬਣਾਵਾਂਗੇ, ਇੱਕਣ ਚੱਲੂ, ਕਿੰਨਾ ਚਿਰ ਚੱਲੂ? ਹੁਣ ਮੰਨ ਲਓ ਪਿੱਛੇ ਅਕਾਲੀਆਂ ਸਰਕਾਰ ਸੀ, ਅਸੀਂ ਮੰਨ ਲੈਂਦੇ, ਚਾਹੇ ਹੁਣ ਅਸੀਂ ਅਕਾਲੀ ਸਰਕਾਰ 'ਚ ਹਾਂ, ਅਕਾਲੀਆਂ ਸਰਕਾਰ ਵੇਲੇ ਵਾਰਡਬੰਦੀ ਵੇਲੇ ਜ਼ਿਆਦਾ ਇਲਜ਼ਾਮ ਲੱਗਦਾ ਸੀ, ਐਂ ਹੋਇਆ ਜੀ, ਉਹ ਹੋਇਆ। ਉਦੋਂ ਬਾਅਦ ਕਾਂਗਰਸ ਦੀ ਆ ਗਈ, ਕਾਂਗਰਸ ਚਲੋ। ਹੁਣ ਝਾੜੂ ਵਾਲਿਆਂ ਦੀ ਸਰਕਾਰ ਆ, ਹੁਣ ਵੀ ਗੱਡੀ ਡਾਵਾਂ ਡੋਲ ਆ। ਕਹਿਣ ਦਾ ਇੱਕ ਮਿੰਟ ਜੀ, ਹੁਣ ਵੀ ਗੱਡੀ ਡਾਵਾਂ ਡੋਲ ਆ। ਅਸੀਂ ਇਹ ਪੁੱਛਾਂਗੇ ਵੀ ਸਰਕਾਰਾਂ ਬਦਲਦੀਆਂ ਰਹਿਣਗੀਆਂ, ਪੰਚਾਇਤਾਂ ਬਦਲਦੀਆਂ ਰਹਿਣਗੀਆਂ, ਇਹ ਵਾਰਡਬੰਦੀਆਂ ਕਿੰਨਾ ਚਿਰ ਬਦਲਦੀਆਂ ਰਹਿਣਗੀਆਂ? ਇਹ ਕਾਹਤੇ ਨਹੀਂ ਰੁਕਦੀਆਂ? ਜਾਂ ਸਾਨੂੰ ਸਰਕਾਰ ਇਹ ਦੱਸੇ, ਕੋਈ ਬੰਦਾ ਗੱਲ ਕਰੇ ਵੀ ਵਾਰਡਬੰਦੀ ਦਾ ਸਾਨੂੰ ਕੀ ਫਾਇਦਾ? ਜੇ ਸਾਡੀ ਸਰਪੰਚੀ ਖੁੱਲੀ ਆ, ਸਰਪੰਚੀ ਖੁੱਲੀ ਆ, ਫਿਰ ਵਾਰਡਬੰਦੀ ਵੀ ਖੁੱਲੀ ਚਾਹੀਦੀ ਆ। ਅਗਰ ਵਾਰਡਬੰਦੀ ਤੁਸੀਂ ਬਣਾਤੀ, ਵਾਰਡਬੰਦੀ ਦੇ ਵਿੱਚ ਵੋਟ ਗਿਣੀ ਜਾਂਦੀ ਹੈ ਜੀ, ਘਰ ਗਿਣੇ ਜਾਂਦੇ ਨੇ, ਉਹ ਦੁਸ਼ਮਣੀ ਵੱਧ ਜਾਂਦੀ ਆ। ਕਈ ਘਰਾਂ 'ਚ ਤਾਂ ਮੈਂ ਸਾਡੇ ਪਿੰਡ 'ਚ ਵੀ ਦੇਖਦਾ, ਤਾਏ ਚਾਚੇ ਦੇ ਵੀ ਲੜ ਕੇ ਇਲੈਕਸ਼ਨ ਲੜਨ ਨੂੰ ਤਿਆਰ ਨੇ, ਪਾਰਟੀ ਬਾਜੀ 'ਚ ਹੋ ਜਾਂਦੀ ਆ, ਉਹ ਦੂਜੀ ਪਾਰਟੀ ਦਾ, ਦੂਜੀ ਪਾਰਟੀ ਦਾ। ਅਗਰ ਇਲੈਕਸ਼ਨ ਖੁੱਲੀ ਹੋਵੇ, ਕਿਸੇ ਨੂੰ ਕੋਈ ਤੱਕ ਨਹੀਂ ਹੋਣਾ ਚਾਹੀਦਾ। ਜੇ ਵਾਰਡਬੰਦੀ ਸਰਕਾਰ ਬਣਾਉਣ ਲੱਗੀ ਆ, ਕੌਂਸਲਰਾਂ ਦੇ ਆਧਾਰ ਤੇ ਬਣਾਉਣ ਲੱਗੀ ਆ ਇਹ, ਜਿੱਥੇ ਤੱਕ ਮੈਨੂੰ ਸੋਚ ਆ, ਫਿਰ ਸਾਨੂੰ ਕੋਈ ਗ੍ਰਾਂਟ ਨਹੀਂ ਲੈਦਾ। ਜੇ ਮੈਂ ਮੰਨ ਲਓ ਜਿੱਤ ਜਾਂਦਾ ਪੰਚ, ਸਰਪੰਚ ਦੂਜੀ ਪਾਰਟੀ ਦਾ ਬਣ ਗਿਆ, ਉਹਨੇ ਮੇਰਾ ਡੱਕਾ ਨਹੀਂ ਤੋੜਨਾ। ਮੇਰੇ ਵਾਰਡ 'ਚ ਅੱਜ ਵੀ ਜਾ ਕੇ ਦੇਖ ਲਿਓ, ਮੈਂ ਅੱਜ ਵੀ ਪ੍ਰੂਫ ਦਿਖਾ ਦਿੰਦਾ, ਮੇਰੀਆਂ ਦਰਖਾਸਤਾਂ ਦਿੱਤੀਆਂ ਪ੍ਰੂਫ ਦਿਖਾ ਦਿੰਦਾ ਵੀਡੀਓ ਸਾਹਿਬ ਨੂੰ ਬਕਾਇਦਾ ਸਾਰਿਆਂ ਨੂੰ, ਪਰ ਕੋਈ ਸੁਣਵਾਈ ਨਹੀਂ ਹੈਗੀ। ਹੁਣ ਇਹ ਗੱਲ ਅਸੀਂ ਇਹ ਕਰਨੀ ਚਾਹੁੰਦੇ ਹਾਂ, ਇੱਕ ਤਾਂ ਇਹ ਸੀ ਵੀ ਵਾਰਡਬੰਦੀ ਜੇ ਸਰਕਾਰ ਨਿਰਪੱਖ ਹੋ ਕੇ ਐਲਓਵੀ ਵਾਰਡਬੰਦੀ ਬਣਾਉਣਾ ਚਾਹੁੰਦਾ, ਇੱਕ ਵਾਰੀ ਪਿੰਡ 'ਚ ਆਵੇ, ਸਾਰੇ ਪਿੰਡ ਨੂੰ ਅਨਾਉਂਸ ਕੀਤਾ ਜਾਵੇ ਮਨੈਤੀ ਦੇ ਰੂਪ ਦੇ ਵਿੱਚ, ਭਾਈ ਤੁਹਾਡੀ ਵਾਰਡਬੰਦੀ ਬਣਨੀ ਆ, ਬੈਠੋ ਪਿੰਡ ਵਿਚਾਰ ਦੱਸੋ ਵੀ ਕਿਵੇਂ ਹੋਣਾ ਚਾਹੀਦਾ। ਉਸ ਤਰ੍ਹਾਂ ਇੱਕ ਵਾਰੀ ਵਾਰਡਬੰਦੀ ਬਣ ਜਾਵੇ, ਮੁੜ ਕੇ ਟੁੱਟੇ ਨਾ। ਜੇ ਅਸੀਂ ਹੁਣ ਸਰਕਾਰਾਂ ਦੇ ਵਿੱਚ ਰਹਿ ਕੇ ਵਾਰਡਾਂ ਹੀ ਤੜਾਈ ਜਾਣੀਆਂ ਨੇ, ਵਾਰਡਾਂ ਕਦੇ ਟੁੱਟ ਗਈ, ਕਦੇ ਪਾ ਦੀ, ਇਹ ਤਾਂ ਫਿਰ ਲੋਕਤੰਤਰ ਦਾ ਘਾਣ ਆ। ਕਿੰਨਾ ਚਿਰ ਚੱਲੂਗਾ? ਕੌਣ ਜਵਾਬ ਦੇ ਦੱਸੋ, ਅਸੀਂ ਕਿਤੋਂ ਜਵਾਬ ਮੰਗੀਏ?
ਤੁਸੀਂ ਬੀ ਤੁਸੀਂ ਬੀਐਲਓ ਦੇ ਖਿਲਾਫ ਸੈਕਟਰੀ ਜਾਂ ਕੁਝ ਸ਼ਿਕਾਇਤ ਦਿੱਤੀ ਲਿਖਤ ਵਿੱਚ?
ਅਫਸਰ ਸਾਡੀ ਸੁਣਦੇ ਨਹੀਂ। ਬਾਈ ਜੀ, ਸਾਨੂੰ ਪਤਾ ਹੀ ਹੋਣ ਲੱਗਿਆ ਲਿਸਟ ਆਈ ਤੇ ਇਹ, ਕਿਉਂਕਿ ਮੈਂ ਦੋ ਵਾਰ ਪੰਚ ਰਿਹਾ। ਪਹਿਲਾਂ ਮੈਂ ਨੌ ਨੰਬਰ, ਉਹ ਮੇਰੇ ਪਿੰਡ ਦਾ ਖੜਾ ਬੰਦਾ, ਉਹ ਵਾਰਡ ਚ ਮੇਰੇ ਚ, ਮੈਂ ਇਲੈਕਸ਼ਨ ਜਿੱਤਿਆ ਜਦੋਂ, ਉਦੋਂ ਬਾਅਦ ਛੇ ਨੰਬਰ, ਚਾਰ ਨੰਬਰ ਚ ਆ ਕੇ ਜਦੋਂ ਅਸੀਂ ਇਲੈਕਸ਼ਨ ਨਹੀਂ ਲੜੀ, ਮੈਂ ਸਾਡੇ ਤੇ ਸੁਲ੍ਹਾ ਸੰਮਤੀ ਹੋ ਗਈ ਸਾਡੇ ਪਿੰਡ ਵਿੱਚ, ਰਜਾਮੰਦੀ ਹੋ ਗਈ, ਬੜੀ ਖੁਸ਼ੀ ਹੋਈ। ਅਸੀਂ ਕਿਹਾ ਵੀ ਚਲੋ ਕੋਈ ਨਹੀਂ। ਐਤਕੀ ਸਾਨੂੰ ਛੇ ਚ ਵਾੜਤਾ। ਕਿਹੜੇ ਬੰਦਿਆਂ ਨੇ ਵਾੜਿਆ?
ਤੁਹਾਡੇ ਕੋਲ ਲਿਸਟ ਕਿੰਨੇ ਚਿਰ ਪਹਿਲਾਂ ਆਈ ਹੈ?
ਕੀ ਆ ਪੰਜ ਚਾਰ ਤਿੰਨ ਕੁ ਦਿਨ ਪਹਿਲਾਂ ਹੀ, ਉਹ ਵੀ ਕਿਸੇ ਤੋਂ ਲਈ ਆ, ਮਿੰਨਤ ਤਰਲਾ ਕਰਕੇ, ਬੰਦੇ ਦੇ ਨਹੀਂ ਸੀ ਰਹੇ ਵੀ ਤੂੰ ਮੈਨੂੰ ਮੈਂ ਵੀ ਲਿਸਟ ਦੇ, ਮੈਂ ਵੋਟਾਂ 'ਚ ਨਿਗਾਹ ਤਾਂ ਮਾਰ ਲਵਾਂ।
ਤੁਸੀਂ ਬੀਡੀਓ ਅਫਸਰ ਜਾਂ ਚੋਣ ਕਮਿਸ਼ਨ ਦੇ ਅਫਸਰ ਨਹੀਂ ਗਏ ਹੈ ਦਫ਼ਤਰ ਨਹੀਂ ਗਏ?
ਮਹਾਰਾਜ, ਕਿੰਨੇ ਲੋਕ ਜਾਂਦੇ ਨੇ, ਕਿੰਨੀਆਂ ਸ਼ਿਕਾਇਤਾਂ ਨੂੰ ਸੁਣਦਾ ਕੌਣ ਉੱਥੇ? ਕਿਹਦੀ ਸੁਣ ਰਿਹਾ? ਦੱਸੋ ਮੈਨੂੰ ਕੋਈ ਜਵਾਬ ਦਿਓ।
ਅੱਜ ਅੱਜ ਤਾਂ ਚਾਰ ਤਰੀਕ ਲਾਸਟ ਦਿਨ ਵਾ ਫਾਰਮ ਭਰਨ ਦੇ, ਉਸ ਤੋਂ ਬਾਅਦ ਫਾਰਮ ਵੀ ਨਹੀਂ ਭਰੇ ਜਾਣੇ।
ਅਸੀਂ ਤਾਂ ਅਸੀਂ ਤਾਂ ਸੁਣੋ ਜੀ ਗੱਲ, ਮੇਰੇ ਹੁਣ ਨਿੱਜੀ ਵਿਚਾਰ ਸੁਣਿਓ। ਮੈਂ ਜਿਹੜਾ ਵਾਰਡ ਬੰਦਾ ਸੀ ਸਹੀ, ਉਹ ਆਪ ਨੂੰ ਦੱਸ ਚੁੱਕਿਆ, ਮੈਂ ਸਾਰਾ ਕੁਝ ਪਤਾ ਕਰ, ਇਸੇ ਕਰਕੇ ਮੈਂ ਇਲੈਕਸ਼ਨ ਨਹੀਂ ਲੜੀ ਹੈਗੀ। ਇਸੇ ਕਰਕੇ ਲਿਸਟ ਸਾਨੂੰ ਲੇਟ ਮਿਲੀ, ਵੋਟਾਂ ਦਾ ਸਾਨੂੰ ਪਤਾ ਨਹੀਂ ਲੱਗ ਰਿਹਾ। ਸਾਡੇ ਵਿੱਚ ਦੋ ਸੌ ਵੋਟ ਘੱਟ ਤੋਂ ਘੱਟ ਪ੍ਰਵਾਸੀਆਂ ਦੀ ਆ, ਉਹ ਹੁਣ ਪਤਾ ਨਹੀਂ ਕਿੱਥੋਂ ਤੇ ਕਿੱਥੇ ਚੱਕ ਕੇ ਪਾਈ ਆ। ਉਹਨੂੰ ਅਸੀਂ ਕਿਵੇਂ ਕਨੈਕਟ ਕਰੀਏ ਵੋਟ ਨੂੰ, ਦੱਸੋ?
ਸਾਡੇ ਕੋਲ ਇੰਨਾ ਸਮਾਂ ਹੀ ਨਹੀਂ। ਇਹੀ ਲਿਸਟਾਂ ਸਾਨੂੰ ਸਭ ਇੱਕ ਮਹੀਨਾ ਪਹਿਲਾਂ, ਅੱਗੇ ਪਹਿਲਾਂ ਵੈਸੇ ਮੈਂ ਦੇਖਦਾ ਅੱਗੇ ਪਹਿਲਾਂ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਪਹਿਲਾਂ ਹੁੰਦੀ ਹੁੰਦੀ ਸੀਗੀ, ਉਹਦੇ ਨਾਲ ਲਿਸਟਾਂ ਪਹਿਲਾਂ ਆ ਜਾਂਦੀਆਂ ਸੀ, ਪੰਚਾਇਤ ਨੂੰ ਪਹਿਲਾਂ ਪਤਾ ਲੱਗ ਜਾਂਦਾ ਸੀ, ਹਰੇਕ ਪੰਚ ਸਰਪੰਚ ਨੂੰ ਪਤਾ। ਐਤਕੀ ਉਹ ਇਲੈਕਸ਼ਨ ਲੇਟ ਹੋਣ ਕਰਕੇ ਇਹ ਜ਼ਿਆਦਾ ਦਿੱਕਤ ਆ ਰਹੀ ਆ, ਉਹ ਇਲੈਕਸ਼ਨ ਬਾਅਦ ਚ ਹੋ ਰਹੀ ਆ। ਜੋ ਇਲੈਕਸ਼ਨ ਪਹਿਲਾਂ ਹੋ ਜਾਂਦੀ, ਲਿਸਟਾਂ ਪਹਿਲਾਂ ਆ ਜਾਣੀਆਂ ਸੀ, ਪਤਾ ਲੱਗ ਜਾਣਾ ਸੀ, ਇੰਨਾ ਰੌਲਾ ਸ਼ਾਇਦ ਨਾ ਪੈਂਦਾ ਜਿੰਨਾ ਹੁਣ ਪੈ ਰਿਹਾ। ਤੁਸੀਂ ਵੀ ਦੇਖੋ ਗੋਲੀਆਂ ਚੱਲਦੇ, ਇੱਟਾਂ ਰੋੜੇ ਚੱਲਦੇ ਨੇ, ਕਿਵੇਂ ਡੀਸੀ ਸਾਹਿਬ ਨੂੰ ਬੋਲ ਹੋ ਰਿਹਾ, ਕੀ ਕੁਛ ਹੋ ਰਿਹਾ, ਕਿਹਨੂੰ ਨਹੀਂ ਪਤਾ, ਹਰੇਕ ਮੀਡੀਆ ਨੂੰ ਪਤਾ, ਹਰੇਕ ਬੰਦੇ ਨੂੰ ਪਤਾ। ਗੱਲ ਰਹਿ ਗਈ ਬਾੜ ਦੀ। ਇਹ ਹੁਣ ਮੈਂ ਇੱਕ ਗੱਲ ਹੋਰ ਕਰਨੀ ਚਾਹੁੰਦਾ, ਮੇਰਾ ਆਪਦਾ ਨਿੱਜੀ ਵਿਚਾਰ, ਸਾਡੇ ਪਿੰਡ ਰਿਜ਼ਰਵ ਕਿਉਂ ਨਹੀਂ ਹੁੰਦੀ?
ਇਹ ਤਾਂ ਤੁਹਾਡੇ ਪਿੰਡ ਵਾਲੇ।
ਇੱਕ ਮਿੰਟ, ਇੱਕ ਮਿੰਟ ਜੀ, ਇੱਕ ਮਿੰਟ, ਮੈਂ ਇਹੀ ਗੱਲ ਇਹ ਗੱਲ ਪ੍ਰਤੱਖ ਕਰੂੰਗਾ। ਸਾਡੇ ਪਿੰਡ ਬਹੁਤ ਪਰਿਵਾਰ ਪੜ੍ਹੇ ਲਿਖੇ ਨੇ, ਮੰਨ ਲਓ ਨਛੱਤਰ ਸਿੰਘ ਦਾ ਪਰਿਵਾਰ ਆ, ਸਾਧੂ ਮਾਸਟਰ ਜੀ ਦਾ ਪੜ੍ਹਿਆ ਲਿਖਿਆ ਪਰਿਵਾਰ ਆ, ਪਟਵਾਰੀ ਸਾਹਿਬ ਦਾ ਪਰਿਵਾਰ ਪੜ੍ਹਿਆ, ਸੂਬੇਦਾਰ ਚੰਨਾ ਸਿੰਘ ਦਾ ਪਰਿਵਾਰ ਪੜ੍ਹਿਆ, ਪ੍ਰੇਮ ਸਿੰਘ ਜੀ ਹੁਣ ਪੜ੍ਹੇ ਹੋਏ ਨੇ, ਹੋਰ ਬਹੁਤ ਪਰਿਵਾਰ ਪੜ੍ਹੇ, ਸਰਦਾਰਾ ਸਿੰਘ ਦਾ ਪਰਿਵਾਰ, ਸਾਰੇ ਪੜ੍ਹੇ ਹੋਏ ਨੇ। ਅਸੀਂ ਇਹੀ ਗੱਲ ਪੁੱਛਦੇ ਹਾਂ, ਜਦੋਂ ਕਾਨੂੰਨ ਦੇ ਅਨੁਸਾਰ ਐਤਕੀ ਸਾਡੀ ਸੀਟ ਰਿਜ਼ਰਵ ਆ ਰਹੀ ਸੀ, ਇਸ ਲਈ ਕਿ ਉਹ ਤੋਂ ਪਹਿਲਾਂ ਚਰਨਜੀਤ ਕੌਰ ਲੜੀ ਸੀ ਦੋ ਹਜ਼ਾਰ ਤੇਰਾਂ 'ਚ, ਮੈਂ ਪੰਚ ਖੜਿਆ ਸੀਗਾ, ਧਰਮਜੀਤ ਸਿੰਘ ਦੇ ਘਰੋਂ ਲੜੀ ਸੀ। ਪਿਛਲੇ ਸਾਲ ਦੀ ਸੁਲ੍ਹਾ ਸੰਮਤੀ ਹੋ ਗਈ, ਉਹਦੇ ਰਾਜ ਜੀ ਨੂੰ ਬਣਾਤਾ, ਉਹ ਵੀ ਜਰਨਲ ਸੀਗੇ। ਐਤਕੀ ਸਾਡੀ ਰਿਜ਼ਰਵ ਆ ਰਹੀ ਸੀ, ਕਿਵੇਂ ਟੁੱਟ ਗਈ? ਸਾਡੇ ਪਰਸੈਂਟ ਦੀ ਵੋਟ ਕੱਢੋ, ਉਹ ਤਾਂ ਉੱਥੇ ਕਾਨੂੰਨ ਹੈ ਜਿੱਥੇ ਵੋਟ ਘੱਟ ਆ ਵੀ ਉੱਥੇ ਨਹੀਂ ਹੋ ਸਕਦੀ ਹੈਗੀ, ਜਿੱਥੇ ਘੱਟ ਆ ਪੰਜ ਚਾਰ ਪਰਸੈਂਟ ਵੋਟ ਆ, ਸਾਡੇ ਤਾਂ ਬਰਾਬਰ ਵੋਟ ਜਾਂਦੀ ਆ, ਸਟੂਡੈਂਟ ਦੀ ਐਸੀ ਦੀ ਸਾਰੀ ਜਨਰਲ। ਸਾਡੇ ਹੁਣ ਜਿਹੜੇ ਦੋ ਵਾਰਡ ਬਣੇ ਨੇ, ਜਨਰਲ ਬਣੇ ਨੇ, ਇੱਕ 'ਚ ਛੇ ਸੌ ਵਾਟ ਆ, ਛੇ ਸੌ ਵੋਟ, ਇੱਕ 'ਚ ਹੈਗੀ ਪੰਜ ਸੌ ਤੋਂ ਉੱਪਰ, ਜਿਹੜੇ ਜਨਰਲ ਨੇ ਤਿੰਨ ਕੁ ਵਾਰਡ, ਦੂਜਿਆਂ 'ਚ ਕਿਸੇ ਢਾਈ ਸੌ, ਕਿਸੇ ਦੋ ਸੌ ਤੀਹ, ਦੋ ਸੌ ਚਾਲੀ,
ਟੋਟਲ ਵੋਟ ਕਿੰਨੀ ਹੈ ਜੰਡਿਆਲੀ ਦੀ?
ਲਗਭਗ ਚਾਰ ਹਜ਼ਾਰ ਦੇ ਲਗਭਗ ਜਾਊ, ਲਗਭਗ ਚਾਰ ਹਜ਼ਾਰ ਦੇ ਜਾਊ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਮੰਗ ਅਸੀਂ ਇਹ ਕਰਦੇ ਹਾਂ ਸਰਕਾਰ ਤੋਂ ਬਈ ਇੱਕ ਤਾਂ ਜੇ ਸਰਕਾਰ ਬਿਲਕੁਲ ਹੁਣ ਤੋਂ ਜੋ ਪਿੱਛੇ ਹੋ ਗਿਆ ਹੋ ਗਿਆ, ਗਾਂਹ ਵਾਸਤੇ ਹਰੇਕ ਪਿੰਡ ਨੂੰ ਸੋਚ ਵਿਚਾਰ ਕੇ ਜਿਹੜੇ ਪਿੰਡ ਦਾ ਜਿਹੜਾ ਮੌਕਾ ਆਉਂਦਾ, ਅਗਰ ਰਿਜ਼ਰਵ ਦਾ ਆਉਂਦਾ ਉਹਨੂੰ ਰਿਜ਼ਰਵ ਦਾ ਦੇਵੋ, ਜਨਰਲ ਦਾ ਆਉਂਦਾ ਉਹਨੂੰ ਜਨਰਲ ਦਾ ਦੇਵੋ। ਦੂਜੀ ਗੱਲ, ਪਿੰਡ ਦੇ ਵਿੱਚ ਸ਼ਰਤ ਨਹੀਂ ਲੱਗਣੀ ਚਾਹੀਦੀ ਵੀ ਮੈਂ ਇੰਨੇ ਪੈਸੇ ਦਿੰਨਾ ਮੈਨੂੰ ਸਰਪੰਚ ਬਣਾ ਦਿਓ। ਮੰਨ ਲਓ ਮੈਂ ਇੱਕ ਗਰੀਬ ਬੰਦਾ, ਮੈਂ ਆਪਦੇ ਤੇ ਲਾ ਲੈਂਦਾ, ਮੇਰੀ ਪਿੰਡ ਦੇ ਵਿੱਚ ਪੋਲਿਟਿਕਸ ਵਧੀਆ, ਮੈਨੂੰ ਵਧੀਆ ਮੰਨਦੇ ਲੋਕ, ਪਿਆਰ ਵਧੀਆ ਮੇਰਾ, ਤੁਸੀਂ ਜਿਹਨੂੰ ਮਰਜ਼ੀ ਪੁੱਛ ਲਿਓ ਕਿਹੋ ਜਿਹਾ ਮੇਰਾ ਸੁਭਾਅ, ਬੋਲਣ ਨੂੰ ਚਾਹੇ ਮਾੜਾ ਵਾ, ਥੋੜ੍ਹਾ ਸੱਚ ਸੁੱਚ ਮੇਰੇ ਪੱਲੇ ਆ, ਪਰ ਤੁਸੀਂ ਮੇਰੇ ਪਿੰਡ ਬਾਰੇ ਮੇਰੇ ਬਾਰੇ ਪੁੱਛ ਸਕਦੇ ਹੋ ਕਿਹੋ ਜਿਹਾ। ਜੇ ਮੰਨ ਲਓ ਮੈਂ ਪੈਸਾ ਲਾ ਨਹੀਂ ਸਕਦਾ ਪੰਚਾਇਤ ਤੇ, ਲਾ ਕੇ ਮੈਂ ਇਲੈਕਸ਼ਨ ਨਹੀਂ ਲੜ ਸਕਦਾ, ਫਿਰ ਮੈਂ ਖਾ ਵੀ ਨਹੀਂ ਸਕਦਾ, ਫਿਰ ਮੈਂ ਖਾ ਵੀ ਨਹੀਂ ਸਕਦਾ। ਮੈਂ ਸੰਗਤ ਦੇ ਵਿੱਚ ਕਹਿਣਾ, ਮੈਂ ਤਾਂ ਕਦੇ ਸਰਪੰਚ ਫਿਰ ਬਣਨਾ ਹੀ ਨਹੀਂ, ਮੈਂ ਕਦ ਬਣੂ? ਮੇਰੀ ਪਚਵੰਜਾ ਸਾਲ ਦੀ ਉਮਰ ਹੋ ਗਈ ਜੀ, ਉੱਨੀ ਸੌ ਉਨਾਨਵੇਂ ਨੜਿਨਵੇਂ ਦਾ ਤੁਰਿਆ ਹੈ ਮੈਂ ਇਲੈਕਸ਼ਨ ਦੇ ਵਿੱਚ, ਮੈਨੂੰ ਪੱਚੀ ਸਾਲ ਹੋ ਗਏ ਤੁਰਦੇ ਨੂੰ ਸਿਆਸਤ ਦੇ ਵਿੱਚ, ਮੈਂ ਕਦ ਸਰਪੰਚ ਬਣੂ?
ਗਾਹ ਇਲੈਕਸ਼ਨ ਲੜ ਕੇ ਮੇਰੇ ਤਾਂ ਸੱਠ ਸਾਲ ਦੀ ਉਮਰ ਹੋ ਗਈ। ਗੱਲ ਵੀ ਸਾਡੇ ਗਰੀਬ ਬੰਦੇ ਨੂੰ ਮੌਕਾ ਮਿਲਣਾ ਚਾਹੀਦਾ। ਜੇ ਇਲੈਕਸ਼ਨ ਪਲਟ ਕੇ ਹੋਊਗੀ, ਰਿਜ਼ਰਵੇਸ਼ਨ ਜਨਰਲ ਹੋਊਗੀ, ਤਾਂ ਇਹ ਸ਼ਰਤਾਂ ਨਹੀਂ ਲੱਗਣਗੀਆਂ, ਕਰਾ ਦੇਣਾ ਕਹਿਣਾ ਹਟ ਜਾਣਗੀਆਂ।
ਜਦੋਂ ਤੁਹਾਨੂੰ ਵਾਰਡਬੰਦੀ ਦਾ ਪਤਾ ਲੱਗਾ ਤੇ ਐਮਐਲਏ ਸਾਹਿਬ ਨਾਲ ਗੱਲ ਕੀਤੀ ਕੋਈ ਜਾ ਕੇ?
ਐਮਐਲਏ ਤਾਂ ਦੂਜੀ ਪਾਰਟੀ ਦਾ ਸੀ, ਸਾਡੀ ਕਿਹਨੂੰ ਸੁਣਨੀ ਹੈ ਜੀ?
ਗਏ ਜਾਂ ਨਹੀਂ ਗਏ?
ਨਹੀਂ, ਅਸੀਂ ਨਹੀਂ ਗਏ, ਨਾ ਅਸੀਂ ਜਾਣਾ।
ਐਸਡੀ ਐਸਡੀਐਮ ਸਾਹਿਬ ਨੂੰ ਕੋਈ?
ਤੁਸੀਂ ਫੇਰ ਉਹੀ ਗੱਲ ਕਰੀ, ਆਈਟੀਐਫ ਸਾਹਿਬ ਹੁਣ ਤੱਕ ਤਾਂ ਮਿਲਦੇ ਨਹੀਂ। ਕੱਲ੍ਹ ਦੇ ਲੋਕ ਕਿੰਨਾ ਕੁ ਸਮਾਨ ਪੈਂਦਾ, ਕੱਲ੍ਹ ਅਸੀਂ ਉੱਥੋਂ ਆਏ ਹਾਂ, ਕੀ ਕੁਛ ਹੋ ਰਿਹਾ ਸੀਗਾ, ਕੌਣ ਮਿਲਦਾ, ਕੌਣ ਸਾਡੀ ਸੁਣਦਾ, ਕਿੰਨੀ ਕੁ ਸਾਡੀ ਪਾਵਰ ਆ, ਕਿੰਨੀ ਕੁ ਸਾਡੀ ਪਾਵਰ ਆ।
ਚਲੋ, ਤੁਸੀਂ ਕੋਸ਼ਿਸ਼ ਕੀਤੀ ਮੈਨੂੰ ਵਾਸਤੇ?
ਬਿਲਕੁਲ ਕਰੀਏ ਜੀ, ਕੱਲ੍ਹ ਵੀ ਅਸੀਂ ਉੱਥੇ ਹੀ, ਕੱਲ੍ਹ ਵੀ ਕਾਗਜ਼ ਨਾਲ ਸਾਡਾ ਬਹੁਤ ਸਮਾਨ ਪਈ ਗਿਆ। ਅੱਜ ਅਸੀਂ ਨਹੀਂ ਗਏ, ਮੇਰਾ ਸਰੀਰ ਡਾਊਨ ਸੀ, ਕੋਸ ਅੱਜ ਤੁਹਾਡਾ ਮੌਕਾ ਵੀ ਰੱਖਿਆ ਸੀ, ਇਸ ਕਰਕੇ ਸੀਗਾ। ਦੂਜੀ ਗੱਲ ਇਹ ਆ ਵੀ ਸਰਪੰਚ ਜੋ ਮਰਜ਼ੀ ਬਣ ਜਾਏ ਜੀ, ਸਾਨੂੰ ਕੋਈ ਇਤਰਾਜ਼ ਨਹੀਂ, ਨਾ ਮੇਰੀ ਕੋਈ ਧਰਮਜੀਤ ਨਾਲ ਵਿਰੋਧਤਾ, ਨਾ ਮੇਰੀ ਇਹਨਾਂ ਨਾਲ ਕੋਈ ਵਿਰੋਧਤਾ, ਮੈਨੂੰ ਸਾਰੇ ਇੱਕ ਬਰੋਬਰ ਨੇ, ਕੋਈ ਐਸੀ ਗੱਲ ਨਹੀਂ ਹੈਗੀ। ਬਈ ਜਿਹੜੀ ਪੰਚਾਇਤ ਬਣਦੀ ਆ ਨਿਰਪੱਖ ਬਣੇ, ਪੱਖਪਾਤ ਨਾ ਕਰੇ। ਪਿੰਡ ਚੋਂ ਸਾਡੇ ਚੋਂ ਨਸ਼ਾ ਖਤਮ ਹੋਣਾ ਬਹੁਤ ਜ਼ਰੂਰੀ ਆ, ਜਿਹੜੀ ਸਾਡੀ ਮੇਨ ਮੰਗ। ਇੱਕ ਵਾਰੀ ਦੀ ਮੈਂ ਤੁਹਾਨੂੰ ਗੱਲ ਦੱਸ ਦਿੰਦਾ, ਉਹ ਸਾਡੇ ਪਿੰਡ ਬਾਗ ਵਾਲੇ ਰਾਹ ਤੇ ਠੇਕਾ ਖੁੱਲਿਆ ਜੀ। ਉਹ ਠੇਕੇ ਦਾ ਮੈਂ ਵਿਰੋਧ ਕੀਤਾ, ਕਾਫੀ ਵਿਰੋਧ ਕੀਤਾ। ਕੋਲ ਉਹਦੇ ਅੱਡਾ ਸੀਗਾ ਸਾਡੇ, ਥੋੜ੍ਹੇ ਜਿਹਾ ਪਿੱਛੇ ਸਾਡੇ ਬਾਬਾ ਜੀ ਨੇ ਡੇਰਾ, ਨਾਲੇ ਸਕੂਲ ਆ ਦਸਮੇਸ਼ ਵਾਲਿਆਂ ਦਾ। ਉਹਦਾ ਮੈਂ ਵਿਰੋਧ ਕੀਤਾ, ਉਹ ਬੰਦਿਆਂ ਨੇ ਇਲਜ਼ਾਮ ਲਾਤਾ ਗੋਗੀ ਤਾਂ ਪੈਸੇ ਭਾਲਦਾ ਵਿੱਚੋਂ, ਤਾਂ ਇਹ ਚੀਜ਼ ਦਾ ਵਿਰੋਧ ਕਰਦਾ। ਉਹ ਇੱਕ ਸਾਲ ਲਈ ਠੇਕਾ ਚੱਕਿਆ ਗਿਆ ਸੀਗਾ, ਏਡੀਸੀ ਨੂੰ ਅਸੀਂ ਮਿਲ ਕੇ ਚੁਕਾਤਾ ਸੀਗਾ, ਜੋ ਕੁਛ ਵੀ ਹੋਇਆ ਸਾਡੀ, ਜੋ ਉਸ ਵਾਸਤੇ ਪੰਚ ਸੀਗੇ ਸਾਡੀ ਮਾੜੀ ਮੋਟੀ ਸੀਗੀ ਆਉਂਦੇ ਜਾਂਦੇ। ਉਹ ਠੇਕਾ ਫਿਰ ਉੱਥੇ ਆ ਗਿਆ। ਅੱਜ ਅੱਜ ਤੁਸੀਂ ਹੁਣ ਜਾ ਕੇ ਦੇਖੋ ਉੱਥੇ ਦੇ ਹਾਲਾਤ, ਤੁਸੀਂ ਇੱਕ ਮਿੰਟ ਉੱਥੇ ਖੜ੍ਹ ਨਹੀਂ ਸਕਦੇ। ਅੱਡੇ ਦੇ ਵਿੱਚ ਬਿਸਤਰੇ ਲਾਏ ਨੇ ਉਹਨਾਂ ਦੇ, ਸ਼ਰਾਬੀਆਂ ਦੇ ਬਿਸਤਰੇ, ਉੱਥੇ ਪੀ ਕੇ ਉੱਥੇ ਹੀ ਪੈਂਦੇ ਨੇ, ਉੱਥੇ ਹੀ ਉਹ ਉੱਥੇ ਕਈ ਵਾਰੀ ਸਾਡੀਆਂ ਧੀਆਂ ਭੈਣਾਂ ਜਾਂਦੀਆਂ ਨੇ, ਉਹ ਹਾਲਾਤ 'ਚ ਖੜੇ ਹੁੰਦੇ ਨੇ ਜਿਹੜੇ ਮੈਂ ਦੱਸ ਨਹੀਂ ਸਕਦਾ।
ਇਹ ਚੀਜ਼ ਤੁਸੀਂ ਪੁਲਿਸ ਪ੍ਰਸ਼ਾਸਨ ਨਾਲ ਗੱਲ ਨਹੀਂ ਕੀਤੀ ਕਦੀ?
ਬਾਹਰ ਅੱਜ ਤੁਹਾਨੂੰ ਮੈਂ ਹੁਣ ਗੱਲ ਦੱਸਦਾ ਰਿਹਾ, ਸੁਣੋ ਤਾਂ ਨਾ ਮੇਰੀ ਗੱਲ। ਮੈਂ ਪੰਚਾਇਤ ਨੂੰ ਇਹੀ ਬੇਨਤੀ ਕਰ ਰਿਹਾ ਵੀ ਇਹ ਚੀਜ਼ਾਂ ਕੰਨੀ ਪੰਚਾਇਤ ਸਾਡੀਆਂ ਕੰਨੀ ਧਿਆਨ ਦੇਵੇ ਵੀ ਜਿੱਥੋਂ ਸਾਨੂੰ ਨੁਕਸਾਨ ਹੋ ਰਿਹਾ ਕਿਸੇ ਵੀ ਤਰੀਕੇ ਨਾਲ। ਇਹ ਜਦੋਂ ਜਦੋਂ ਠੇਕਾ ਬਣਿਆ ਨਾ ਦੁਬਾਰਾ, ਮੈਂ ਤੁਹਾਨੂੰ ਦੱਸਦਾ, ਮੇਰੇ ਕੋਲ ਇੱਕ ਬੰਦਾ ਲਿਸਟ ਲੈ ਕੇ ਆ ਗਿਆ, ਉਹਨੇ ਸਾਰੀ ਪੰਚਾਇਤ ਤੋਂ ਸਾਈਨ ਕਰਾਏ ਸੀਗੇ, ਇਕੱਲੇ ਮੇਰੇ ਸਾਈਨ ਨਹੀਂ ਸੀਗੇ। ਜਦ ਉਹਨੂੰ ਮੈਂ ਕਿਹਾ ਵੀ ਮੈਂ ਨਾਂ ਲੈ ਦਿੰਦਾ ਉਹ ਬੰਦੇ ਦਾ, ਸੋਖੀ ਸੀਗਾ, ਮੇਰਾ ਵਧੀਆ ਉਹਦੇ ਨਾਲ ਪਿਆਰ ਆ। ਉਹ ਜਦ ਮੇਰੇ ਕੋਲ ਆਇਆ, ਮੈਂ ਕਿਹਾ ਸੋਖੀ ਵੀ ਇਹਦਾ ਆਪਾਂ ਨੂੰ ਦੁੱਖ ਖੜਾ ਹੋ ਜਾਣਾ, ਕੋਲ ਆਪਣੇ ਸਕੂਲ ਆ, ਅੱਡਾ ਵੀ, ਬੁੜੀਆਂ ਕੁੜੀਆਂ ਨੇ ਉਤਰਨਾ ਬਹਿਣਾ ਕਰਨਾ ਕਿੱਥੇ ਹੋਊਗਾ। ਉਹ ਕਹਿੰਦਾ ਮੈਂ ਦੋ ਚਾਰ ਕੁਰਸੀਆਂ ਇੱਧਰ ਲਵਾ ਦੂੰ। ਉਹ ਮੈਂ ਤੋਂ ਕਹਿੰਦਾ ਜਦ ਸਾਰੀ ਪੰਚਾਇਤ ਦੇ ਸਾਈਨ ਕਰੇ, ਸਾਰੀ ਪੰਚਾਇਤ ਦੇ ਕਰੇ, ਪੜ੍ਹਿਆ ਪਹਿਲਾਂ ਬਕਾਇਦਾ ਤੌਰ ਤੇ ਸਰਪੰਚ ਦੇ ਵੀ, ਮੈਨੂੰ ਵੀ ਸਾਈਨ ਕਰਨੇ ਪੈ ਗਏ। ਹੁਣ ਉਹ ਠੇਕਾ ਚੱਲਦਾ ਉੱਥੇ ਨਿੰਗ ਨਹੀਂ ਹੁੰਦਾ ਹੈਗਾ, ਇੰਨੇ ਬੁਰੇ ਹਾਲਾਤ ਨੇ। ਇਹ ਚੀਜ਼ਾਂ ਕਰਕੇ ਕਹਿਣਾ ਵੀ ਅਸੀਂ ਤਾਂ ਨਿਰਪੱਖ ਸੇਵਾ ਕਰਦੇ ਸੀ, ਨਿਰਪੱਖ ਸੇਵਾ ਕਰਨੀ ਚਾਹੁੰਦੇ ਆ। ਜੇ ਕੋਈ ਬੰਦੇ ਉਸ ਪਿੰਡ ਦੇ ਬੰਦੇ ਹੁੰਦਾ ਵੀ ਮੇਰੀ ਨਾ ਕਿਸੇ ਨਾਲ ਬਣਦੀ ਹੋਵੇ, ਜੇ ਸਾਨੂੰ ਸਿਆਸਤ ਜਾ ਕੇ ਰੋਕਣਾ ਚਾਹੁੰਦੇ ਨੇ ਵਾਰਡਬੰਦੀਆਂ ਤੜਾ ਕੇ ਜਾਂ ਵੋਟਾਂ ਤੜਾ ਕੇ, ਇਹ ਬਹੁਤ ਮਾੜੀ ਗੱਲ ਆ। ਕਿਉਂਕਿ ਕੋਈ ਬੰਦਾ ਜੇ ਕੋਈ ਬੰਦਾ ਕਰਮ ਕਰਦਾ, ਜੇ ਮੈਂ ਕੋਈ ਕਰਮ ਕਰਦਾ ਕੋਈ ਮੈਂ ਮਗਰ ਮੇਰੇ ਪਾਵਰ ਹੋਵੇ, ਮੈਨੂੰ ਥੋੜ੍ਹੀ ਆਸ ਹੁੰਦੀ ਆ ਵੀ ਮੇਰੇ ਮਗਰ ਕੋਈ ਹੈਗਾ। ਜਦੋਂ ਅਸੀਂ ਪੰਚ ਸਰਪੰਚ ਕੋਈ ਲੜਦੇ ਨਾ, ਵੋਟਾਂ ਲੜਦੇ, ਖੈਰ ਅਸੀਂ ਆਪਦੇ ਲਈ ਨਹੀਂ ਲੜਦੇ, ਅਸੀਂ ਤਾਂ ਪਾਰਟੀ ਲੜਦੇ ਵੀ ਸਾਨੂੰ ਮਗਰੋਂ ਲੋੜ ਪੈ ਜਾਂਦੀ ਆ। ਉਹ ਜੇ ਸਾਨੂੰ ਬੰਦਾ ਇੰਨਾ ਹੀ ਡਾਊਨ ਕਰਕੇ ਰੱਖਣਾ ਚਾਹੁੰਦਾ ਬੰਦਾ ਬੋਲੇ ਹੀ ਨਾ, ਅਸੀਂ ਕਿਹਨੂੰ ਕਹਾਂਗੇ?
ਮੀਡੀਆ 'ਚ ਜਾਵਾਂਗੇ, ਹੁਣ ਤਾਂ ਦੱਸਣਾ ਹੀ ਪਊ ਨਾ ਵੀ ਸਾਨੂੰ ਕਮਜ਼ੋਰੀਆਂ। ਨਸ਼ੇ ਦਾ ਮੁੱਦਾ ਵੀ ਸਾਡੇ ਪਿੰਡ 'ਚ ਅਸੀਂ ਸਰਪੰਚ ਸਾਹਿਬ ਜੋ ਮਰਜ਼ੀ ਬਣ ਜਾਣ, ਬੇਨਤੀ ਕਰਾਂਗੇ ਵੀ ਸਾਡੇ ਪਿੰਡ 'ਚੋਂ ਚਿੱਟੇ ਦਾ ਨਸ਼ਾ ਖਤਮ ਹੋਣਾ ਚਾਹੀਦਾ। ਇਹ ਬਹੁਤ ਬੜੇ ਮੁੱਦੇ ਨੇ, ਸਰਕਾਰ ਇਸੇ ਮੁੱਦਿਆਂ ਤੇ ਆਈ ਸੀਗੀ।
ਵਾਰਡਬੰਦੀ ਲੈ ਕੇ ਤੁਸੀਂ ਕੀ ਮੰਗ ਕਰਦੇ ਹੋ?
ਵਾਰਡਬੰਦੀ ਹੁਣ ਆਖਰੀ ਮੰਗ ਇਹ ਕਰਦੇ ਹਾਂ ਜੀ ਅਸੀਂ ਵੀ ਜੇ ਸਰਕਾਰ ਹੁਣ ਜੋ ਹੋ ਗਿਆ ਹੁਣ ਨਹੀਂ ਬਣਨਾ ਕੁਛ, ਸਮਾਂ ਲੰਘ ਗਿਆ, ਕਿਉਂਕਿ ਇਲੈਕਸ਼ਨ ਪੰਦਰਾਂ ਤਰੀਕ ਨੂੰ ਹੋ ਜਾਣੀ ਆ, ਕੋਰਟ ਦਾ ਆਰਡਰ ਆ ਗਿਆ ਵੀ ਹੁਣ ਨਹੀਂ ਕੁਛ ਹੋਣਾ, ਜੋ ਹੋਣਾ ਸੀ ਹੋ ਗਿਆ, ਹਨਾ। ਵੀ ਅਗਰ ਸਰਕਾਰ ਚਾਹੁੰਦੀ ਆ ਗਾਹਾਂ ਵਾਸਤੇ ਨਿਰਪੱਖ, ਹੁਣ ਇੱਕ ਵਾਰੀ ਵਾਰਡਬੰਦੀ ਬਣਾ ਦੇਵੇ, ਉਹ ਵਾਰਡਬੰਦੀ ਦੇ ਵਿੱਚ ਬਕਾਇਦਾ ਤੌਰ ਤੇ ਪਿੰਡੋਂ ਪੁੱਛ ਕੇ ਵੀ ਕਿਵੇਂ ਕਿਵੇਂ ਵਾਰਡ ਨੇ, ਕੀ ਕੀ ਤਕਲੀਫਾਂ ਨੇ, ਉਹਨੂੰ ਦੂਰ ਕਰਕੇ ਉਹ ਪੱਕੇ ਤੌਰ ਤੇ ਬਣ ਜਾਓ, ਵਾਰਡਬੰਦੀ ਟੁੱਟੇ ਨਾ। ਔਰ ਉਹ ਬੰਦਾ ਉਹਦੇ ਵਿੱਚ ਕੋਈ ਬੰਦਾ ਕੋਈ ਕਰਦਾ ਵੋਟ ਕਟਾਉਂਦਾ ਪਾਉਂਦਾ ਜਾਂ ਕਿਵੇਂ ਵੀ ਕਿਸੇ ਤਰੀਕੇ ਨਾਲ, ਉਹ ਬੰਦੇ ਦਾ ਆਈਡੀ ਪ੍ਰੂਫ ਹੋਣਾ ਚਾਹੀਦਾ ਵੀ ਆਹ ਬੰਦੇ ਨੇ ਆਹ ਕੰਮ ਕਰਿਆ, ਉਹਦਾ ਪਤਾ ਹੋਣਾ ਚਾਹੀਦਾ। ਕਿਉਂਕਿ ਲੜਾਈ ਹੁੰਦੀ ਹੁਣ ਕਿਹਨੂੰ ਕਹੀਏ ਅਸੀਂ, ਕਿਹਦੇ ਕੋਲ ਜਾਈਏ? ਸਰਪੰਚ ਕਹਿੰਦਾ ਮੈਨੂੰ ਨਹੀਂ ਪਤਾ, ਪੰਚ ਕਹਿੰਦਾ ਮੈਨੂੰ ਨਹੀਂ ਪਤਾ, ਅਫਸਰ ਨੇ ਸਾਡੀ ਕੌਣ ਸੁਣਦਾ? ਇਹ ਚੀਜ਼ਾਂ ਨੇ ਵੀ ਆਹ ਚੀਜ਼ਾਂ ਤੋਂ ਅਸੀਂ ਕਹਿਣਾ ਚਾਹੁੰਦੇ ਵੀ ਇਹ ਚੀਜ਼ਾਂ ਰੁਕਣੀਆਂ ਚਾਹੀਦੀਆਂ, ਗਾਂਹ ਸਰਕਾਰ ਇਹਨਾਂ ਨੂੰ ਸੋਚੇ, ਇਹ ਚੀਜ਼ਾਂ ਨੂੰ ਵਿਚਾਰੇ। ਹੁਣ ਬਹੁਤ ਗੱਲਾਂ ਹੈਗੀਆਂ ਨੇ, ਗਰੀਬ ਬੰਦੇ ਨੇ ਕੋਈ ਗੱਲਾਂ ਨਹੀਂ ਕਹਿ ਸਕਦੇ ਹੈਗੇ। ਅਗਲਾ ਕਹਿੰਦਾ ਯਾਰ ਅਸੀਂ ਕਿਵੇਂ ਕਹੀਏ, ਅਸੀਂ ਹੱਥੋਂ ਤਾਂ ਆਏ ਜੋ।
ਬਸ ਠੀਕ ਹੈ ਜੀ,
ਇੱਕ ਵਾਰੀ ਨਾ ਅਸੀਂ ਧਰਨਾ ਲਾਇਆ ਸੀ, ਮੈਂ ਤੁਹਾਨੂੰ ਦੱਸਦਾ ਗੱਲ, ਉਹ ਬੰਦਿਆਂ ਨੇ ਡਰਾ ਕੇ ਵੀ ਧਰਨਾ ਰੋਕਤਾ, ਹਾਲਾਂਕਿ ਨਸ਼ਿਆਂ ਦੇ ਵਿਰੁੱਧ ਹੀ ਸੀਗਾ, ਪਰ ਸਾਨੂੰ ਐਸ ਐਚ ਬਰਾੜ ਸਾਹਿਬ ਨੇ ਸੱਦ ਕੇ ਥਾਪੀ ਦਿੱਤੀ, ਕਹਿੰਦਾ ਵਧੀਆ ਕੰਮ ਕਰਿਆ, ਕੋਈ ਮਾੜਾ ਕੰਮ ਨਹੀਂ ਕਰਿਆ। ਕਹਿੰਦਾ ਦਸ ਬਾਰਾਂ ਸੀਗੇ, ਬਾਰਾਂ ਤੇਰਾ ਕੋਈ ਨਹੀਂ, ਕੰਮ ਤਾਂ ਚੰਗਾ ਕਰਿਆ। ਜੇ ਚੰਗਾ ਕੰਮ ਕਰਾਂਗੇ ਹੌਲੀ ਹੌਲੀ ਪਤਾ ਲੱਗੇ ਸੁਧਰ ਸਕਦਾ, ਸਾਰਾ ਕੁਝ ਹੋ ਸਕਦਾ।
ਧੰਨਵਾਦ।
ਜਾਨੂੰ ਇਹ ਵੀ ਸਾਨੂੰ ਵਿਚਾਰਾਂ ਦੇ ਸਾਨੂੰ ਮਿਲਣ ਬਰਾਬ ਸਾਡਾ ਰਹਿਣਾ ਚਾਹੀਦਾ, ਸਾਡਾ ਪੱਕਪਾਤ ਨਾ ਪਿੰਡ ਜਾਵੇ, ਜਿਵੇਂ ਵਾਰਡਬੰਦੀਆਂ ਬਣਾ ਕੇ ਕਣਕਰਤ ਲੜਾਈ, ਇਹ ਸਾਡਾ ਨੁਕਸਾਨ ਨਾ ਹੋਵੇ। ਇਹ ਚੀਜ਼ਾਂ ਤੋਂ ਅਸੀਂ ਬਚਣਾ ਚਾਹੁੰਦੇ ਹਾਂ। ਹੋਰ ਸਾਡਾ ਕਿਸੇ ਨਾਲ ਕੋਈ ਰੌਲਾ ਨਹੀਂ, ਕੋਈ ਪਾਰਟੀ ਹੈ ਜਿੱਥੇ ਕੋਈ ਮਰਜ਼ੀ ਪਾਏ, ਜਿੱਥੇ ਜੀ ਕਰਦਾ, ਆਪਾਂ ਆਪਣੇ ਹਿਸਾਬ ਨਾਲ ਚੱਲਣਾ, ਕਿਸੇ ਨੇ ਆਪਣੇ ਹਿਸਾਬ ਨਾਲ ਚੱਲਣਾ। ਜੀ ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਸਾਧ ਸੰਗਤ ਜੀ ਹੋਰ ਬੇਨਤੀ ਕਰਦਾ, ਇਹ ਮੇਰੇ ਆਪਦੇ ਕੁਛ ਨਿੱਜੀ ਵਿਚਾਰ ਸੀਗੇ, ਠੀਕ ਆ, ਵੀ ਕਿਸੇ ਨੂੰ ਇਹ ਵਿਚਾਰ ਕੋਈ ਮਾੜਾ ਲੱਗੇ ਮੈਂ ਉਹ ਤੋਂ ਮਾਫੀ ਚਾਹੁੰਦਾ। ਕਈ ਵਾਰੀ ਕਿਸੇ ਦੇ ਮਨ 'ਚ ਹੋ ਜਾਂਦਾ ਵੀ ਕਹੀਂ ਪੱਖਪਾਤ ਜਾਂ ਕਿਵੇਂ ਨਹੀਂ, ਪਰ ਮੇਰੇ ਸੀਗੇ, ਮੈਂ ਕਹਿਣਾ ਚਾਹੁੰਦਾ ਸੀ, ਕਿਉਂਕਿ ਮੇਰਾ ਤਾਂ ਸਾਰਿਆਂ ਨਾਲ ਪਿਆਰ ਇਹਨਾਂ ਨਾਲ ਆ ਜ਼ਿਆਦਾ, ਮੇਰੇ ਗਰੀਬ ਗੁਰਬੇ ਨਾਲ ਮੈਨੂੰ ਇਹਨਾਂ ਤੋਂ ਜ਼ਿਆਦਾ ਸਹਿਯੋਗ ਮਿਲਦਾ। ਮੈਂ ਇਲੈਕਸ਼ਨ ਲੜਨੀ ਚਾਹੁੰਦਾ ਸੀਗਾ, ਸੁਣਨ ਵਾਲੀ ਗੱਲ ਐਤਕੀ ਸਰਪੰਚੀ ਮੇਰੀ ਕੁੰਡੀ ਅੜ ਗਈ, ਪਾਰਟੀ ਵਾਲੇ ਡਰ ਕੇ ਕਹਿੰਦੇ ਆਪਣੇ ਕੋਲ ਵੋਟ ਨਹੀਂ ਹੈਗੀ, ਪੈਸਾ ਨਹੀਂ ਹੈਗਾ, ਇਹ ਗੱਲ ਤੇ ਫਿਰ ਪ੍ਰੋਬਲਮ ਪੈ ਜਾਂਦੀ ਹੈ। ਨਹੀਂ ਮੈਂ ਐਤਕੀ ਇਲੈਕਸ਼ਨ ਲੜਨੀ ਚਾਹੁੰਦਾ ਸਰਪੰਚੀ, ਗਾਹਾਂ ਦੇਖਾਂਗੇ ਪ੍ਰਮਾਤਮਾ।
ਬਸ ਠੀਕ, ਬਸ ਠੀਕ, ਬਿਲਕੁਲ।
ਸਾਧ ਸੰਗਤ ਜੀ, ਫਿਰ ਵੀ ਮੈਂ ਬੇਨਤੀ ਕਰਦਾ, ਕੋਈ ਮਾੜਾ ਸ਼ਬਦ ਬੋਲਿਆ ਸੰਗਤ ਬਖਸ਼ਣ ਯੋਗ ਆ, ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ, ਤੁਹਾਡੇ ਪੱਤਰਕਾਰਾਂ ਵੀਰਾਂ ਦਾ ਬਹੁਤ ਧੰਨਵਾਦ ਜੀ ਨੇ ਤੁਸੀਂ ਸਾਡੀ ਬੇਨਤੀ ਥੋੜ੍ਹੀ ਜਿਹੀ ਮੰਨ ਕੇ ਹਾਜ਼ਰੀ ਹੈ ਨਾ ਸਾਡੀ ਲਵਾਈ ਆ, ਬਹੁਤ ਬਹੁਤ ਧੰਨਵਾਦ ਸਾਰੀ ਸੰਗਤ ਦਾ। ਕੋਈ ਮਾੜਾ ਸ਼ਬਦ ਬੋਲਿਆ ਫਿਰ ਮੈਂ ਮਾਫੀ ਚਾਹੁੰਦਾ। ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।